ਇਹ ਤਾਂ ਤਿੰਨ ਪੀਸ ਸੀਗੇ। ਉਹ ਲਾਡੀ, ਓਏ ਲਾਡੀ,
ਹਾਂਜੀ ਵੀਰੇ।
ਇਹਦੇ ਨਾਲ ਦੇ ਦੋ ਪੀਸ ਕਿੱਥੇ ਨੇ ਹੋਰ?
ਅ, ਦੋ ਪੀਸ ਮੈਂ ਲੈ ਗਿਆ ਸੀਗਾ।
ਕਿੱਥੇ ਲੈ ਗਿਆ ਸੀ?
ਅ, ਬਾਬਾ ਮੰਮੀ ਨੂੰ ਦੇਤੇ ਸੀਗੇ ਮੈਂ ਫਿਰ।
ਦੋਨੇ ਮੰਮੀ ਨੂੰ ਦੇ ਤੇ।
ਅ, ਇੱਕ ਮੈਂ ਸਹੇਲੀ ਨੂੰ ਵੀ ਦਿੱਤਾ ਸੀਗਾ।
ਪੈਸੇ ਕੱਢ
ਵੀਰੇ, ਕਾਹਦੇ ਪੈਸੇ ਯਾਰ?
ਹੈੱਡਫੋਨਾਂ ਦੇ, ਪੈਸੇ ਕੱਢ।
ਯਾਰ ਤੁਸੀਂ ਇੰਨੇ ਸੋਹਣੇ ਹੋ ਕੇ, ਇੰਨੀ ਸੋਹਣੀ ਟੀ-ਸ਼ਰਟ ਪਾ ਕੇ, ਇੰਨੀ ਸੋਹਣੀ ਪੱਗ ਬੰਨ੍ਹ ਕੇ ਮੇਰੇ ਤੋਂ ਪੈਸੇ ਮੰਗਦੇ ਹੋ? ਮੈਂ ਤਾਂ ਕੰਮ ਕਰਦਾ ਤੁਹਾਡੇ ਲਈ, ਅ ਤਾਂ ਤੁਸੀਂ ਪੈਸੇ ਦਿਆ ਕਰੋ।
ਨਹੀਂ ਸਾਲਿਆ, ਸਮਾਨ ਤੇਰੇ ਵਾਸਤੇ ਪਾਇਆ ਸੀ ਇੱਥੇ।
ਅ, ਮ- ਮ- ਮੈਂ ਹੁਣ ਸਹੇਲੀ ਤੋਂ ਪੈਸੇ ਕਿਵੇਂ ਮੰਗਾ ਯਾਰ?
ਜੇ ਉਹ ਨੀ ਦਿੰਦੀ, ਤੂੰ ਦੇ।
ਅ, ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ, ਤਨਖਾਹ ਤਾਂ ਮਿਲੀ ਨਹੀਂ ਮੈਨੂੰ।
ਪੈਸੇ ਦੇ, ਪੈਸੇ।
ਇੱਕ ਕੰਮ ਕਰੋ, ਅ- ਉਹਨੂੰ ਕਾਲ ਕਰਕੇ ਮੈਂ ਕਹਿੰਦਾ, ਫੋਨ ਦੇ ਦਿਓ, ਮੇਰੇ ਕੋਲ ਬੈਲੈਂਸ ਵੀ ਨਹੀਂ ਹੈਗਾ। ਆ ਲਓ। ਹੈਲੋ ਬੇਬੀ, ਆ ਮੈਂ ਬੋਲਦਾ ਪਿਆ। ਉਹ ਯਾਰ ਉਸ ਦਿਨ ਹੈੱਡਫੋਨ ਲੈ ਕੇ ਗਿਆ ਸੀ ਨਾ, ਆ ਵੀਰੇ ਨੂੰ ਪੈਸੇ ਚਾਹੀਦੇ ਸੀਗੇ, ਮਾੜੀ ਵੀਰੇ ਨਾਲ ਗੱਲ ਕਰ ਲਓ ਯਾਰ। ਹਾਂ, ਆ ਲਓ ਗੱਲ ਕਰੋ, ਆ ਥੋੜਾ ਸਾਇਲੈਂਟ ਤੇ ਲਾ ਲਓ।
ਹੈਲੋ ਬੇਬੀ, ਇਹਦੀ ਬੇਬੀ, ਇਹਦੀ ਬੇਬੀ। ਪੈਸੇ ਸਾਢੇ ਸੱਤ ਸੌ ਰੁਪਏ ਬਣ ਗਿਆ ਤੁਹਾਡਾ, ਫੜਾ ਜਿਓ ਸ਼ਾਮ ਤੱਕ ਫਿਰ, ਠੀਕ ਆ? ਓਕੇ।
ਅਬੇ ਬੇ ਅਬੇ ਬੇਬੀ, ਉਹ ਸਾਢੇ ਸੱਤ ਸੌ ਕਿੱਦਾਂ ਬਣਦਾ? ਪੰਜ ਸੌ ਦੇ ਤਾਂ ਆਪਾਂ ਕਸਟਮਰ ਤੋਂ।
ਇੱਕ ਮਿੰਟ ਚੁੱਪ, ਨੰਬਰ ਸੇਵ ਕਰ ਲੈਂਦੇ ਮੈਨੂੰ।
ਉਹ ਥੱਥਾ ਬਾਜੀ ਆ ਗਏ, ਥੱਥਾ ਬਾਜੀ।
ਇਹ ਕਿੱਥੋਂ ਆ ਗਿਆ ਯਾਰ?
ਏਦਾਂ ਕਰੋ ਨਾ।
ਉਹ ਪੁੱਛਦਾ ਤੂੰ ਕੀ ਲੈਣਾ ਯਾਰ ਇਹਨੇ।
ਉਹ ਹਾਂਜੀ, ਕੀ ਲੈਣਾ ਵੀਰੇ?
ਹਾਂ ਬੋਲ। ਉਹ ਯਾਰ ਤੂੰ ਸਤਿ ਸ੍ਰੀ ਅਕਾਲ ਬਾਅਦ ਚੋਂ ਬੁਲਾਈ, ਦੱਸ ਕੀ ਚਾਹੀਦਾ ਪਹਿਲਾਂ। ਦਿਮਾਗ ਖਰਾਬ ਕੀਤਾ ਇਹਨੇ।
ਆਦਰ ਦੇ ਦੋ, ਆਦਰ ਦੇ ਦੋ,
ਹੈ
ਦੇ
ਚੰਜ ਚੰਜ ਓ ਥੱਥੇ, ਜਿੱਥੇ ਮੈਂ ਕੰਮ ਤੇ ਲੱਗਦਾ ਤੂੰ ਉੱਥੇ ਹੀ ਆ ਜਾਣਾ। ਤੂੰ ਦੁਕਾਨ ਤਾਂ ਦੇਖ ਕੇ ਆਇਆ ਕਰ, ਝਾਂਜਰ ਇੱਥੋਂ ਕਿੱਥੋਂ ਮਿਲਦੀ ਆ?
ਮੋਬਾਈਲਾਂ ਦੀ ਦੁਕਾਨ ਦੱਸ ਇਹਨੂੰ।
ਮੋਬਾਈਲਾਂ ਦੀ ਦੁਕਾਨ ਆ, ਦੱਸ ਇਹਨੂੰ। Sorry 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 sorry.
ਮੈਂ ਸਾਲੇ ਦੇ ਹੈੱਡਫੋਨ ਮਾਰਦਾ ਮੱਥੇ ਤੇ।
ਆ ਮਾਰਨ ਦੀ ਜਗ੍ਹਾ ਮੈਨੂੰ ਉੱਦਾਂ ਹੀ ਗਿਫਟ ਕਰ ਦੋ।
ਅ ਆਦਰ ਨਹੀਂ, ਆਦਰ ਦੇ ਦੋ।
ਇਹਨੂੰ ਛੱਡ ਓਏ। ਉਹ ਦੱਸ ਕੀ ਕਹਿੰਦਾ ਯਾਰ ਇਹ।
ਗਾਜਰ ਮੰਗਦਾ ਜੇ ਤੂੰ, ਗਾਜਰ ਕਿੱਥੋਂ ਦੇ ਦਈਏ ਯਾਰ ਤੈਨੂੰ?
ਓਏ ਆਦਰ ਨਹੀਂ ਅੰਗਲਾ,
ਹਾਂ।
ਆਦਰ ਦੇ ਦੋ।
ਇਹਨੂੰ ਆਦਰ ਸਮਾਨ ਕੀ ਦਈਏ ਯਾਰ, ਪੁੱਛ।
ਆਦਰ ਆ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ ਸਾਡੀ ਦੁਕਾਨ ਤੇ। ਇੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਹੈੱਡਫੋਨ ਮਿਲਣਗੇ, ਐਕਸੈਸਰੀ ਮਿਲੂਗੀ ਤੇ ਇੱਥੇ ਸਾਰੇ ਫੋਨ।
ਬਹੁਤ ਬਹੁਤ ਹੋ ਗਿਆ ਆਦਰ, ਹੁਣ ਜਾ ਚੱਲ
ਹੋਲੀ ਹਿਲੂਗਾ।
ਹੋਲੀ ਤਾਂ ਲੰਘ ਗਈ, ਹੁਣੇ ਤਾਂ ਲੰਘ ਕੇ ਗਈ ਆ ਹੋਲੀ।
ਓਏ ਹੋਲੀ ਨਹੀਂ, ਇਹਨਾਂ ਤੋਂ ਇਲਾਵਾ ਹੋਰ ਈ ਹਿਲੂਗਾ,
ਹਿੱਲੂਗਾ ਹਿੱਲੂਗਾ, ਥੋੜਾ ਜਿਹਾ ਹਿੱਲੂਗਾ। ਦੇ ਦੇ ਦੇ।
ਬਸ।
ਇਹਨਾਂ ਤੋਂ ਇਲਾਵਾ ਹੋਰ ਈ ਹਿਲੂਗਾ।
ਇਹਨਾਂ ਤੋਂ ਇਲਾਵਾ ਉਹ ਮੈਂ ਹਿੱਲੂਗਾ। ਆ ਦੇ, ਹਿੱਲੋ ਥੋੜਾ, ਤੁਸੀਂ ਵੀ ਹਿੱਲੋ, ਤੁਸੀਂ ਵੀ ਹਿੱਲੋ। ਆ ਦੇ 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 ਦੇ।
ਓਏ ਯਾਰ ਆਹ ਸਮਾਨ ਤੋਂ ਇਲਾਵਾ ਹੋਰ ਈ ਹੈ ਇੱਥੇ।
ਕਿਤੇ ਦੇਖਦਾ ਤੈਨੂੰ ਕੀ ਕੀ ਲੱਗਿਆ ਇੱਥੇ?
ਆਸਮਾਨ ਤੋਂ ਇਲਾਵਾ ਵੈਸੇ ਪੱਖਾ ਵੀ ਆ, ਏਸੀ ਵੀ ਆ, ਐਲਈਡੀ ਵੀ ਆ, ਘੜੀ ਵੀ ਆ, ਅਸੀਂ ਦੋਨੋਂ ਵੀ ਆ।
ਉਹ ਇਹਨੂੰ ਆਹ ਦੱਸ ਜਿਹੜਾ ਲੱਗਿਆ ਹੋਇਆ ਆਪਣੇ ਕੋਲ ਯਾਰ,
ਲੱਗਿਆ ਤਾਂ ਮੈਂ ਹੋਇਆ ਵਾ।
ਓਏ ਇਲਾਵਾ ਹਾਰਜਰ ਲੈਣਾ ਹੋਣ ਦਾ ਹਾਰਜਰ।
ਹਾਰ ਜਰ ਇਸ਼ਾਰਾ ਸ਼ੂਰਾ ਜਿਹਾ ਕਰ ਯਾਰ, ਥੋੜਾ ਜਿਹਾ ਦੱਸ ਨਾ ਲਿਖ ਕੇ ਦੇ।
ਦੱਸ ਕੀ ਹੈ ਮੈਨੂੰ।
ਅ
ਪੱਖਾ ਫੜਾ।
ਚਾਰਜਰ ਕਹਿ ਰਿਹਾ, ਚਾਰਜਰ।
ਆ ਆਦਰ
ਆ ਲੈ,
ਆਦਰ ਗਿਆ, ਇਹ ਤਾਂ ਥੂ ਥੂ ਥਾ।
ਉਹ ਤੂੰ ਤੂੰ ਉਹ ਆ ਤੂੰ ਤੂੰ ਕੀ ਹੈਗਾ?
ਉਹ ਇਹਦੇ ਵਿੱਚ ਚਾਰਜਰ ਹੀ ਆ।
ਸਪੀਕਰ ਹੈ ਇਹ ਤਾਂ।
ਓਏ ਯਾਰ
ਓਏ ਚਾਰਜਰ ਵਿੱਚ ਹੀ ਆ ਇਹਦੇ ਭਰਾਵਾ, ਦੇਖ
ਹਾਂ, ਚਾਰਜਰ ਤਾਂ ਇਹਦੇ ਵਿੱਚ ਹੀ ਆ ਯਾਰ, ਇਹਦੇ ਨਾਲ ਹੀ ਮਿਲਦਾ ਚਾਰਜਰ ਯਾਰ, ਵਿੱਚ ਹੀ ਆ ਯਾਰ।
ਆ ਦੇ, ਆ ਚਾਰਜਰ ਵਿੱਚ ਹੀ ਆ ਇਹਦੇ।
ਤੂੰ ਕਿਉਂ ਨਹੀਂ ਮੰਨਦਾ ਯਾਰ?
ਠੀਕ ਆ, ਆ
ਯਾਰ
ਕੀ ਆ ਅੱਗੇ ਦੱਸ।
ਹੀਕਰ ਦੇ ਦੋ ਇੱਕ।
ਇੱਕ ਮਿੰਟ, ਇੱਕ ਮਿੰਟ, ਮੈਂ ਪ੍ਰਾਈਵੇਟ ਮਾੜੀ ਜੀ ਗੱਲ ਕਰਨੀ ਹੈ। ਗੱਲ ਸੁਣ ਯਾਰ, ਮੈਂ ਤਾਂ ਨਿੱਕਰ ਪਾਉਂਦਾ ਨਹੀਂ ਆ, ਪਤਾ ਗਰਮੀਆਂ ਚੱਲਦੀਆਂ ਨੇ।
ਹਾਂ
ਆ ਬਾਈ ਦੀ ਹੈਗੀ, ਲਵਾ ਦੇਵਾਂ ਇਹਦੀ? ਬਾਈ ਇਹਨੂੰ ਖੁਰਕ ਵੀ ਪਈ ਹੋਈ ਹੈ, ਜੇ ਇਹਦੀ ਨਿੱਕਰ ਪਾਣੀ ਆ ਨਾ ਧੋ ਕੇ ਪਾਈ ਤੂੰ, ਤੈਨੂੰ ਵੀ ਪੈ ਜਾਣੀ ਖੁਰਕ।
ਓਏ ਹੀਕਰ ਨਹੀਂ, ਹੀਕਰ ਕਹਿ ਨਾ, ਹੀਕਰ।
ਆ ਸਪੀਕਰ ਆ ਦੇ ਤਾਂ ਦਿੱਤਾ ਆ।
ਤੂੰ ਤੂੰ ਥਾ। ਹਾਂ
ਆ ਤੂੰ ਤੂੰ ਵਾਲਾ ਕਿਹੜਾ ਯਾਰ? ਤੂੰ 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 ਕੀ ਤੂੰ ਤੂੰ ਲਾਈ ਹੋਈ ਆ ਯਾਰ?
ਓਏ ਯਾਰ ਥੂ ਥੂ ਵਾਲਾ ਨਹੀਂ ਹੁੰਦਾ।
ਬਲੂਟੁੱਥ ਵਾਲਾ।
ਆ
ਮੈਂ ਨਾ ਚਾਰਜਰ ਭਗਾ ਕੇ ਮਾਰਨਾ ਇਹਦੇ ਯਾਰ।
ਲੈ ਤੇਰਾ ਬਲੂਟੁੱਥ ਦਾ ਸਪੀਕਰ
ਆ ਲੋ ਵੀਰੇ,
ਆਰ ਦਿੱਤਾ ਇਹਦੇ।
ਆ ਲੈ ਯਾਰ।
ਹੋਰ ਦੱਸ ਕੀ ਚਾਹੀਦਾ ਯਾਰ?
ਆਣੇ ਆ ਦੋ, ਆਣੇ ਆ ਦੋ।
ਹੈ ਉਹ ਹੁਣ ਹਾਣੀ ਕਿੱਥੋਂ ਲਿਆਈਏ ਅਸੀਂ? ਆ ਬਾਈ ਦਾ ਤਾਂ ਵਿਆਹ ਹੋਣਾ ਹਲੇ, ਨਾਲ ਮੇਰਾ ਤਾਂ ਹੋਇਆ ਨਹੀਂ, ਮੇਰੀ ਤਾਂ ਸਹੇਲੀ ਵੀ ਨਹੀਂ ਹੈਗੀ। ਹਾਣੀ ਅਸੀਂ ਕਿੱਥੋਂ ਲੱਭ ਲਈਏ? ਬੇਹਾਣੀਆਂ
ਓਏ
ਓਏ
ਕਿੱਥੋਂ ਲਿਆਈਏ?
ਹਾਣੇ ਨਹੀਂ, ਆਣੇ ਆ,
ਗਾਣਾ ਗਾ।
ਹੈ
ਆਣੇ ਆ ਦੋ, ਆ ਦੋ, ਆ
ਗਾਣੇ ਲਾਵਾਂ? ਆਏ ਤਾਂ ਹੋਏ ਆ, ਹੋਰ ਕਿਤੇ ਗੋਦੀ ਚੜ ਜੀਏ ਤੇਰੀ ਆ ਕੇ।
ਆਣੇ ਆ ਦੋ ਐਮਰੀ ਹਾਥ
ਆ ਤਾਂ ਗਾਣੇ ਗਾਣੇ ਪਾ ਦੋ ਮੈਮਰੀ ਕਾਰਡ ਤੇ। ਹਨਾ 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 ਹਨਾ
ਹਾਂ
ਮੈਮਰੀ ਕਾਰਡ
ਦਿਓ।
ਇੱਥੇ ਹੋਊਗਾ।
ਤੂੰ ਦੇ ਕੇ ਗਿਆ ਸੀ ਮੈਨੂੰ ਓਏ।
ਆਵਾਂ ਹੈ ਨਾ।
ਆਵਾਂ ਆਵਾਂ ਨਵਾਂ ਲੈਣਾ।
ਨਵਾਂ ਨਵਾਂ ਲੈਣਾ, ਨਵਾਂ ਲੈਣਾ।
ਹਾਂ ਇਹ ਤੋਂ ਹਾ ਦੋ।
ਹਾਂ ਪਾ ਦਿੰਦੇ ਆ ਯਾਰ, ਦਸ ਕਮਾਲ ਆ। ਉਹ ਕੱਢੋ ਯਾਰ ਫਟਾਫਟ ਕਾਰਡ ਰੀਡਰ ਕੱਢੋ ਜਲਦੀ, ਗਾਣੇ ਪਾ ਕੇ ਦਿਓ ਇਹਨੂੰ।
ਅਮਲਿਤ ਮਾਨ ਦੇਵੀ ਆਦਿ ਇਹ ਇਸ ਊਜਾ ਦੇਵੀ।
ਕਿਹਦਾ
ਕੀ ਕਹੀ ਜਾਂਦਾ ਯਾਰ ਇਹ?
ਕੋਈ ਅਹੂਜਾ ਅਹੂਜਾ ਪਤਾ ਨਹੀਂ ਕੋਈ ਸਿੰਗਰ
ਅਹੂਜਾ ਨਹੀਂ, ਇਸ ਅਹੂਜਾ।
ਮਿਸ ਪੂਜਾ। ਉਹ ਯਾਰ ਮੈਂ ਵੀ ਬੜਾ ਸੁਣਦਾ ਹੁੰਦਾ ਸੀਗਾ ਉਹਦੇ ਗਾਣੇ ਯਾਰ।
ਹਾਂ ਹਾਂ
ਕਿ- ਕਿਹੜਾ ਗਾਣਾ ਪਾਣਾ ਆ?
ਇੱਥੇ ਹਜ਼ਾਰੋਂ ਦੇ ਆਖਲੀ ਏਸੀ ਅੰਨ।
ਹਾਂ ਗਾਲ ਕੱਢੀ ਵੀਰੇ, ਬੜੀ ਗੰਦੀ ਵਾਲੀ ਗਾਲ ਕੱਢੀ ਨਾਲੇ ਇਹਨੇ ਵੀਰੇ, ਚੱਕ ਕੇ ਮਾਰੋ ਉਹਦੇ ਸਿਰ ਤੇ ਕੁਛ।
ਉਹ ਇੱਕ ਮਿੰਟ ਇੱਕ ਮਿੰਟ, ਗਾਣਾ ਦੱਸੀ ਕਿਹੜਾ ਵੇ?
ਓ ਇੱਥੇ ਹਜ਼ਾਰੋਂ ਦੇ ਆਖਲੀ ਏਸੀ ਅੰਨ।
ਅੰਨ ਗੰਨ ਗੰਨ
ਆ ਆ
ਅੱਛਾ ਗੰਨ
ਆ
ਆ ਉਹੀ ਆ,
ਬਚਾਅ ਹੋ ਗਿਆ ਤੇਰਾ ਹੈ।
ਹੈ
ਉਹ ਕੀ ਆ?
ਆ ਯਾਰ ਨਵੇਂ ਹੈੱਡਫੋਨ ਜੇ ਲਿਆਂਦੇ ਆ ਤੇ ਟੱਚ ਟੁੱਚ ਲਿਆਂਦੀ ਅਸੀਂ ਤੇ।
ਆ ਦਿਖਾ ਇਹਨੂੰ, ਆ ਦੇਖ, ਆ ਨਵੇਂ ਆਏ।
ਹਾਂ ਆ ਵੀ ਚੀਜ਼ ਬੜੀ ਚ ਨਾ ਜਿਵੇਂ ਆ ਵਧੀਆ ਸਮਾਨ ਨਾ ਸਾਰਾ ਟਿਕਾਤਾ ਆ। ਆ ਵੈਸੇ ਗਾਣੇ
ਉਹ ਗਿਆ, ਉਹ ਸਾਲਿਆ ਲਾ, ਉਹ ਗਿਆ।
ਹਾਂ, ਵਧੀਆ ਲੈ ਗਿਆ ਸਮਾਨ, ਪੈਸੇ ਦੇਤੇ ਸੀ ਉਹਨੇ?
ਫੜ ਕੇ ਲੈ ਗਿਆ ਸਾਲਿਆ, ਫੜ ਕੇ ਲੈ ਗਿਆ। ਹਰੇਕ ਵਾਰ ਤੇਰੀ ਵਾਰ ਕੇ ਕਿਉਂ ਚੱਲ ਜਾਂਦਾ ਉਹ? ਭੱਜ ਫੜ।
ਪੈਨ ਡਰਾਈਵ ਲੈ ਗਿਆ ਸੀ ਉਹ।
ਉਹ ਸਾਲਾ ਪੈਨ ਡਰਾਈਵ ਵੀ ਲੈ ਗਿਆ, ਜਾ ਭੱਜ ਜਾ। ਗਾਣਾ ਵੀ ਇੱਕ ਪਾਇਆ ਸੀ ਇਹਦੇ ਥੱਲੇ। ਗੱਲ ਸੁਣਾ ਮੇਰੀ, ਉਹ ਹੈੱਡਫੋਨ ਦੇ ਪੈਸੇ ਵੀ ਲੈ ਗਏ ਸਹੇਲੀ ਤੋਂ।
ਓਕੇ।
ਸਾਲਿਆਂ ਨੇ ਮੈਨੂੰ ਲੁੱਟ ਲਿਆ।